ਉਹ ਨੀਂਦਾਂ ਤਿਆਗਣੀਆਂ ਪੈਂਦੀਆਂ ਉਸਤਾਦ ਜੀ।
ਤਾਂ ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube ਦੇ ਚੈਨਲ ਤੇ। ਜੇਕਰ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਮੁਕੰਦਪੁਰ ਜ਼ਿਲ੍ਹਾ ਮੋਹਾਲੀ ਦੇ ਵਿੱਚ ਪੰਜਾਬ ਯੂਨਾਈਟਿਡ ਫੈਡਰੇਸ਼ਨ ਦਾ ਕਬੱਡੀ ਕੱਪ ਹੋ ਰਿਹਾ ਹੈ। ਤਾਂ ਦੋਸਤੋ, ਉਸ ਦੇ ਉੱਪਰ ਸ਼ਕਰਪੁਰ ਤੇ ਸਰਹਾਲਾ ਰਣੂਆਂ ਦਾ ਮੈਚ ਹੋ ਰਿਹਾ ਸੀ ਤੇ ਜਿਸ ਦੇ ਵਿੱਚ ਪਾਲਾ ਜਲਾਲਪੁਰ ਤੇ ਸਾਜੀ ਵਾਲੀ ਦੀ ਟੌਪ ਦੀ ਟੱਕਰ ਹੋਈ ਤੇ ਪਾਲਾ ਜਲਾਲਪੁਰ ਵਾਲਾ ਆਪਣੇ ਪੁਰਾਣੇ ਰੰਗਾਂ ਦੇ ਵਿੱਚ ਦਿਖਿਆ ਤੇ ਉਸਨੇ ਸਾਜੀ ਨੂੰ ਬਹੁਤ ਹੀ ਤਕੜਾ ਜੱਫਾ ਲਾਇਆ। ਤੇ ਦੋਸਤੋ, ਅੱਗੇ ਕਲਿੱਪ ਨੂੰ ਦੇਖੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਮੈਨੂੰ ਲੱਗਦਾ ਨੀਂਦ ਅੱਜ ਹੀ ਆਉਣੀ ਹੈ, ਨੀਂਦ ਅੱਜ ਹੀ ਆਉਣੀ ਹੈ। ਜੇ ਸੁਪਨੇ ਪੂਰੇ ਕਰਨੇ ਹੋਣ, ਉਹ ਝੋਟਿਆ ਨੀਂਦਾਂ ਵੇਚਣੀਆਂ ਪੈਂਦੀਆਂ, ਉਹ ਨੀਂਦਾਂ ਤਿਆਗਣੀਆਂ ਪੈਂਦੀਆਂ ਉਸਤਾਦ ਜੀ।
ਜਿਹੜੇ ਮਾਰ ਜਾ, ਮਾਰ ਜਾ, ਪਾਲਾ ਪਾਲਾ ਪਾਲਾ, ਆ ਫੜੇ ਜਲਾਲਪੁਰੀਏ ਪਾਲੇ ਦੇ ਵਿਰਲੇ ਹੀ ਨੇ ਮੁੜਦੇ, ਆ ਜੱਟ ਹਾਥੀ ਤੇ ਗੁੱਗੂ ਗਿੱਲ।
ਆਓ ਤਿੰਨੇ ਝੂਮ ਝੂਮ ਕੇ ਤੁਰਦੇ।
ਤੇ ਦੋਸਤੋ, ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਕਿਸੇ ਪੁਰਾਣੇ ਖਿਡਾਰੀ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਕੋਈ ਜੱਫਾ ਜਾਂ ਕੋਈ ਰੇਡ, ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ, ਤਾਂ ਆਪਾਂ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਤਾਂ ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।